ਦੀਆਂ ਮੰਗਾਂ ਪੂਰੀਆਂ ਕਰਵਾਉਣ ਸੰਬੰਧੀ ਲੁਧਿਆਣਾ ਦੇ ਡੀਸੀ ਵੱਲੋਂ ਮੁੱਖ ਮੰਤਰੀ ਪੰਜਾਬ ਸਰਕਾਰ ਚੰਡੀਗੜ੍ਹ ਨੂੰ ਮੰਗ ਪੱਤਰ।
ਦਿਹਾਤੀ ਮਜ਼ਦੂਰ ਸਭਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਲੋਕਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਭਗਵੰਤ ਮਾਨ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮਨਰੇਗਾ ਮਜ਼ਦੂਰਾਂ ਨੂੰ ਸਾਰਾ ਸਾਲ ਕੰਮ ਦਿਓ। ਕੰਮ ਦਿਓ, ਕੰਮ ਦਿਓ। ਮਨਰੇਗਾ, ਮਨਰੇਗਾ ਜਿੰਦਾਬਾਦ! ਚੱਜ ਨਾਲ ਬੋਲੋ, ਪਤਾ ਲੱਗੇ ਆਏ ਆ। ਘਰਾਂ ਨੂੰ ਮਕਾਨ ਦਿਓ। ਮਕਾਨ ਦਿਓ, ਮਕਾਨ ਦਿਓ। ਗਰੀਬ ਮਜ਼ਦੂਰਾਂ ਦਾ ਕਰਜ਼ਾ ਮਾਫ ਕਰੋ। ਮਾਫ ਕਰੋ, ਮਾਫ ਕਰੋ। ਮਨਰੇਗਾ ਮਜ਼ਦੂਰਾਂ ਦੀ ਦਿਹਾੜੀ ਘੱਟੋ ਘੱਟ 700 ਰੁਪਿਆ ਕਰੋ। 700 ਰੁਪਿਆ ਕਰੋ, 700 ਰੁਪਿਆ ਕਰੋ। ਮਨਰੇਗਾ ਮਜ਼ਦੂਰਾਂ ਦੀ ਦਿਹਾੜੀ ਘੱਟੋ ਘੱਟ 700 ਰੁਪਿਆ ਕਰੋ। 700 ਰੁਪਿਆ ਕਰੋ, 700 ਰੁਪਿਆ ਕਰੋ।
ਹੜ੍ਹ ਪੀੜਤਾਂ ਨੂੰ ਮੁਆਵਜ਼ਾ ਦਿਓ। ਹੜ੍ਹ ਪੀੜਤਾਂ ਨੂੰ ਮੁਆਵਜ਼ਾ ਦਿਓ। ਹੜ੍ਹ ਪੀੜਤ ਮਜ਼ਦੂਰਾਂ ਨੂੰ ਘਰ ਤੇ ਪੈਸੇ ਦਿਓ।
ਪੈਸੇ ਦਿਓ, ਪੈਸੇ।
ਹੋਰ ਸਭ ਠੀਕ ਠਾਕ? ਸਾਡਾ ਮੰਗ ਪੱਤਰ ਹੈਗਾ ਦਿਹਾਤੀ ਮਜ਼ਦੂਰ ਸਭਾ ਵੱਲੋਂ, ਸਾਰੇ ਪੰਜਾਬ ਚ ਅੱਜ ਜਾਣੇ। ਤੇ ਅਸੀਂ ਕਿਸਾਨ ਸਭਾ ਵੱਲੋਂ ਇਹਨਾਂ ਦੀ ਸਪੋਰਟ ਤੇ ਹਾਂ। ਆ ਜਾ ਮਲਕੀਤ ਸਿੰਘ।
ਇੱਧਰ ਦੇਖ।
ਮੈਂ ਕਾਮਰੇਡ ਨਿਰਮਲ ਸਿੰਘ ਧਾਲੀਵਾਲ, ਤਹਿਸੀਲ ਸੈਕਟਰੀ, ਦਿਹਾਤੀ ਮਜ਼ਦੂਰ ਸਭਾ ਜਗਰਾਉਂ। ਅੱਜ ਅਸੀਂ ਇੱਕ ਅਹਿਮ ਮੁੱਦੇ ਤੇ ਮੰਗ ਪੱਤਰ ਦਿੱਤਾ। ਡੀਸੀ ਸਾਹਿਬ ਦੇ ਦਫ਼ਤਰ ਖੜ੍ਹੇ ਹਾਂ ਔਰ ਡੀਸੀ ਸਾਹਿਬ ਨੂੰ ਮਿਲ ਕੇ ਆਏ ਹਾਂ ਮੰਗ ਪੱਤਰ ਦੇ ਕੇ। ਜੋ ਮੇਰੇ ਨਾਲ ਸਾਥੀ ਖੜ੍ਹੇ ਆ, ਇਹ ਦਿਹਾਤੀ ਮਜ਼ਦੂਰ ਸਭਾ ਤੇ ਬਾਕੀ ਵੱਖ-ਵੱਖ ਜਥੇਬੰਦੀਆਂ ਤੋਂ ਆ। ਅਸੀਂ ਰਲ ਮਿਲ ਕੇ ਮੇਨ ਦਿਹਾਤੀ ਮਜ਼ਦੂਰ ਸਭਾ ਵੱਲੋਂ ਇਹ ਮੰਗ ਪੱਤਰ ਦਿੱਤਾ, ਜਿਹਦੇ ਵਿੱਚ ਕਈ ਮੰਗਾਂ ਸ਼ਾਮਲ ਨੇ ਮਜ਼ਦੂਰਾਂ ਦੀਆਂ। ਸਭ ਤੋਂ ਪਹਿਲੀ ਮੰਗ ਆ ਕਿ ਬੇਘਰੇ ਜੋ ਹੜ੍ਹ ਪੀੜਤ ਮਜ਼ਦੂਰ ਵੀ ਆ, ਉਹਨਾਂ ਨੂੰ ਬਾਕੀਆਂ ਦੀ ਪੈਟਰਨ ਤੇ ਉਹ ਮੁਆਵਜ਼ਾ ਦਿੱਤਾ ਜਾਵੇ ਹੜ੍ਹ ਪੀੜਤ ਦਾ। ਜਿਹੜੇ ਘਰ ਢਹਿ ਚੁੱਕੇ ਆ, ਉਹਨਾਂ ਦੇ ਵਾਸਤੇ ਜਾਂ ਤਾਂ ਘਰ ਬਣਾ ਕੇ ਦਿੱਤੇ ਜਾਣ ਜਾਂ 10-10 ਮਰਲੇ ਪਲਾਟ ਤੇ 5 ਲੱਖ ਰੁਪਈਆ ਨਗਦ ਦਿੱਤਾ ਜਾਵੇ। ਮਨਰੇਗਾ ਮਜ਼ਦੂਰਾਂ ਦੀ 700 ਰੁਪਈਆ ਦਿਹਾੜੀ ਕੀਤੀ ਜਾਵੇ ਤੇ ਸਾਰਾ ਸਾਲ ਕੰਮ ਦਿੱਤਾ ਜਾਵੇ ਤੇ ਜਿਹੜੇ ਪੈਸੇ ਆ ਉਹ ਰੈਗੂਲਰ ਉਹਨਾਂ ਦੇ ਅਕਾਊਂਟ ਵਿੱਚ ਆਉਣ। ਨੰਬਰ 4 ਤੇ ਇਹ ਆ ਕਿ ਜਿਹੜਾ ਵੀ ਇੱਥੇ ਭ੍ਰਿਸ਼ਟਾਚਾਰ ਫੈਲਿਆ ਹੋਇਆ, ਮਜ਼ਦੂਰਾਂ ਤੇ ਤਸ਼ੱਦਦ ਹੋ ਰਿਹਾ, ਮਜ਼ਦੂਰਾਂ ਨੂੰ ਦਿਨੋਂ ਦਿਨ ਨਿਘਾਰ ਵੱਲ ਲਿਜਾਇਆ ਰਿਹਾ, ਉਹਨਾਂ ਦਾ ਚੁੱਲ੍ਹਾ ਤਪਣਾ ਔਖਾ ਕੀਤਾ ਪਿਆ। ਇਹਨਾਂ ਸਰਕਾਰਾਂ ਨੇ, ਇਹਨਾਂ ਭ੍ਰਿਸ਼ਟ ਸਰਕਾਰਾਂ ਨੇ, ਇਹਨਾਂ ਝੂਠੇ ਵਾਅਦਿਆਂ ਵਾਲੀਆਂ ਸਰਕਾਰਾਂ ਨੇ, ਚਾਹੇ ਉਹ ਸਰਕਾਰ ਕੋਈ ਹੈ, ਇਹ ਸਿਰਫ ਵੋਟਾਂ ਲੈਣ ਦੀ ਖਾਤਰ ਸਾਡੇ ਵਿੱਚ ਆਉਂਦੇ ਆ। ਉਦੋਂ ਬਾਅਦ ਇਹਨਾਂ ਦਾ ਜਿਹੜਾ ਏਜੰਡਾ, ਉਹ ਅਗਲਾ ਚੋਣ ਕਿਵੇਂ ਜਿੱਤਣੀ ਹੈ, ਅਗਲੀ ਗੱਦੀ ਕਿਵੇਂ ਲੈਣੀ ਹੈ, ਤੇ ਉਹ ਜਿਹੜੇ ਲੋਕ ਆ ਉਹ ਹਾਸ਼ੀਏ ਤੇ ਚਲੇ ਜਾਂਦੇ, ਖਾਸ ਕਰਕੇ ਗਰੀਬ ਲੋਕ। ਤਾਂ ਸਾਡੀ ਆਵਾਜ਼ ਇਹ, ਮੈਂ ਇਹ ਚਾਹੁੰਦਾ ਕਿ ਉਹ ਗੁੰਗੀ ਬੋਲੀ ਸਰਕਾਰ ਭਗਵੰਤ ਮਾਨ ਤੱਕ ਤੇ ਮੋਦੀ ਤੱਕ ਇਹ ਪਹੁੰਚ ਜੇ ਕਿ ਲੋਕ ਹੁਣ ਜਾਂ ਮਜ਼ਦੂਰ ਉਹ ਨਹੀਂ ਰਹੇ, ਹੁਣ ਥੋਥੋਂ ਵੋਟਾਂ ਦੇ ਵਿੱਚ ਹਿਸਾਬ ਲਿਆ ਕਰਨਗੇ ਔਰ ਤੁਹਾਨੂੰ ਆਪਣੇ ਮੁਹੱਲਿਆਂ, ਘਰਾਂ, ਪਿੰਡਾਂ ਵਿੱਚ ਵੜਨ ਨਹੀਂ ਦੇਣਗੇ ਜੇ ਤੁਸੀਂ ਇਹਨਾਂ ਦੇ ਵਾਅਦੇ ਨਾ ਪੂਰੇ ਕੀਤੇ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।
ਜਗਦੀਸ਼ ਚੰਦ, ਜਨਰਲ ਸੈਕਟਰੀ CTU Punjab, ਜ਼ਿਲ੍ਹਾ ਲੁਧਿਆਣਾ। ਅੱਜ ਅਸੀਂ ਜੋ ਬਹੁਤ ਹੀ ਵੱਡਾ ਉਪਰਾਲਾ ਦਿਹਾਤੀ ਮਜ਼ਦੂਰ ਸਭਾ ਪੰਜਾਬ ਨੇ ਕੀਤਾ ਹੈ ਕਿ ਉਹ ਜਿੱਥੇ ਖੇਤ ਮਜ਼ਦੂਰਾਂ ਦੀਆਂ, ਦਿਹਾਤੀ ਮਜ਼ਦੂਰਾਂ ਦੀਆਂ ਮੰਗਾਂ ਲਈ ਮੰਗ ਪੱਤਰ ਦੇ ਰਹੇ ਨੇ, ਉਹਦੇ ਵਿੱਚ ਉਹਨਾਂ ਨੇ ਬਹੁਤ ਹੀ ਪੂਰੇ ਸਮਾਜ ਦੀਆਂ ਮਹੱਤਵਪੂਰਨ ਮੰਗਾਂ ਨੇ ਜਿਹੜੀਆਂ, ਉਹਨਾਂ ਦੀ ਆਵਾਜ਼ ਬੁਲੰਦ ਕੀਤੀ ਹੈ। ਜਿਵੇਂ ਮਨਰੇਗਾ ਮਜ਼ਦੂਰਾਂ ਨੂੰ ਘੱਟੋ ਘੱਟ ਉਜਰਤ ਹੈ ਜਿਹੜੀ, ਉਹ 700 ਰੁਪਈਆ ਪ੍ਰਤੀ ਦਿਨ ਮਿਲਣੀ ਚਾਹੀਦੀ ਹੈ ਤੇ ਉਹਨਾਂ ਨੂੰ ਲਗਾਤਾਰ ਸਾਰਾ ਸਾਲ ਕੰਮ ਮਿਲਣਾ ਚਾਹੀਦਾ ਹੈ।
ਪਰਮਜੀਤ ਸਿੰਘ, ਜ਼ਿਲ੍ਹਾ ਪ੍ਰਧਾਨ CTU Punjab. ਅੱਜ ਅਸੀਂ ਦਿਹਾਤੀ ਮਜ਼ਦੂਰ ਸਭਾ ਦੇ ਡੈਪੂਟੇਸ਼ਨ ਦੇ ਵਿੱਚ ਸ਼ਾਮਲ ਹੋ ਕੇ ਉਹਨਾਂ ਦੀਆਂ ਜਿਹੜੀਆਂ ਵਿਸ਼ੇਸ਼ ਮੰਗਾਂ, ਖਾਸ ਤੌਰ ਦੇ ਉੱਤੇ ਹੜ੍ਹਾਂ ਦੇ ਵਿੱਚ ਹੋਏ ਨੁਕਸਾਨਾਂ ਦੇ ਵਿੱਚ ਵਾਸਤੇ ਮਜ਼ਦੂਰਾਂ ਨੂੰ ਵੀ ਉਸੇ ਪੈਟਰਨ ਦੇ ਉੱਤੇ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ, ਜਿਸ ਪੈਟਰਨ ਦੇ ਉੱਤੇ ਕਿਸਾਨਾਂ ਨੂੰ ਦਿੱਤਾ ਜਾਣਾ। ਇਹਦੇ ਤੋਂ ਇਲਾਵਾ ਇਹਨਾਂ ਦੇ ਘਰ ਜਿਹੜੇ ਢੱਠ ਗਏ ਆ, ਘਰ ਬਰਬਾਦ ਹੋ ਗਏ ਆ, ਰਹੇ ਨਹੀਂ, ਉਹਨਾਂ ਨੂੰ ਮੁੜ ਵਸੇਬੇ ਲਈ 10 ਮਰਲੇ ਦਾ ਪਲਾਟ ਤੇ 5 ਲੱਖ ਰੁਪਈਆ ਘੱਟੋ ਘੱਟ ਜਿਹੜਾ ਉਹਨਾਂ ਨੂੰ ਬਣਾਉਣ ਦਾ ਖਰਚਾ ਦੇਣਾ ਚਾਹੀਦਾ।
ਮਜ਼ਦੂਰ ਸਭਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਹੱਕਾਂ ਲਈ ਲੜਦੇ ਕਾਮੇ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਮੈਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਜਿੰਨੇ ਵੀ ਹੜ੍ਹ ਪੀੜਤ ਨੇ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ, ਕਿਉਂਕਿ ਉਹ ਘਰੋਂ ਬੇਘਰ ਵੀ ਹੋਏ ਨੇ, ਉਹਨਾਂ ਦੇ ਜਾਨਵਰ ਵੀ ਹੜ੍ਹਾਂ ਦੇ ਵਿੱਚ ਜਿਵੇਂ ਚਲੇ ਗਏ ਨੇ, ਤਾਂ ਉਹਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ। ਜਿਵੇਂ ਮਨਰੇਗਾ ਦੇ ਮਜ਼ਦੂਰ ਨੇ, ਉਹਨਾਂ ਦੀ ਦਿਹਾੜੀ ਜਿਹੜੀ ਆ ਉਹ 700 ਹੋਣੀ ਚਾਹੀਦੀ ਆ, ਕਿਉਂਕਿ ਦਿਹਾੜੀ ਬਹੁਤ ਜ਼ਿਆਦਾ ਘੱਟ ਹੈ, ਜਿਨ੍ਹਾਂ 'ਚ ਉਹਨਾਂ ਦਾ ਘਰ ਦਾ ਗੁਜ਼ਾਰਾ ਮੁਸ਼ਕਿਲ ਹੈ, ਬੱਚਿਆਂ ਨੂੰ ਪੜ੍ਹਾਉਣਾ ਮੁਸ਼ਕਿਲ ਹੈ, ਕੋਈ ਸਿਹਤ ਸਹੂਲਤਾਂ ਲੈਣੀਆਂ ਹੋਣ, 700 ਦੇ ਵਿੱਚ ਉਹ ਕੀ ਕਰ ਸਕਦੇ ਆ? ਅਸੀਂ ਨੌਕਰੀਆਂ ਕਰਦੇ ਹਾਂ, ਸਾਡੀਆਂ ਇੰਨੀਆਂ ਤਨਖਾਹਾਂ ਵੀ ਆ, ਉਹਦੇ ਬਾਵਜੂਦ ਸਾਡੇ ਗੁਜ਼ਾਰੇ ਕਿਵੇਂ ਹੁੰਦੇ ਆ ਅਤੇ ਮਜ਼ਦੂਰ ਤਬਕਾ ਕਿੱਦਾਂ ਕਰਦਾ ਹੋਊਗਾ? ਅਤੇ ਉਹਨਾਂ ਦੀ ਮਤਲਬ ਮਿਹਨਤ ਪੂਰੀ ਮਿਲਣੀ ਚਾਹੀਦੀ ਹੈ ਕਿ ਉਹ ਆਪਣਾ ਘਰ ਪਰਿਵਾਰ ਸਹੀ ਢੰਗ ਨਾਲ ਚਲਾ ਸਕਣ।